ਕੀ ਕਰੂਗਾ ਕੋਈ? ਆ ਸਿੱਧਰੀ ਲਿਆ ਕੇ ਕਿੱਧਰੋਂ ਪੰਗਾ ਖੜਾ ਕਰਿਆਗਾ। ਭੁੱਖੇ ਬਣੇ ਦਾਜ ਦੇ। ਦਾਜ ਹੁਣ ਚੱਕ ਕੇ ਸਿਰ ਤੇ ਧਰ ਲੋ, ਸਿਰ ਤੇ ਧਰ ਕੇ ਦਿੰਦੇ ਫਿਰ ਉਹ ਝੂਟੇ ਦਾਜ ਨੂੰ। ਨੀ ਭੋਰਾ ਹੀ ਨੀ ਸੁੱਖ ਨੀ, ਹੱਦ ਹੋਈ ਖੜੀ ਐ ਨੀ, ਜਮਾ ਡੱਕਾ ਹੀ ਨੀ ਕੰਮ ਦਾ ਤੋੜਦੀ। ਪਹਿਲਾਂ ਨੀਰਾ ਪਾਇਆ, ਹੁਣ ਰੋਟੀ ਟੁੱਕ ਕਰੂੰਗੀ। ਵੀ ਮਾੜਾ ਮੋਟਾ ਕੰਮ ਸਿੱਖ ਲਾ, ਹਜੇ ਤਾਂ ਜੇ ਕੰਮ ਸਿੱਖਣ ਦਾ ਕਹਦੇ ਆ ਮੋਢੇ ਚੜਾ ਜਾਂਦੀ ਐ, ਜਮਾ ਹੱਦ ਹੋਈ ਖੜੀ ਐ। ਬੂ ਮੈਂ ਮਰ ਜਾ ਨੀ, ਪੰਗਾ ਖੜਾ ਕਰ ਲਿਆ ਨੀ ਭੈਣੇ। ਲੈ ਦੱਸ, ਜਵਾਕ ਵਿਆਹਿਆ ਸੀਗਾ ਸੁੱਖ ਲੈਣ ਨੂੰ, ਉਦੋਂ ਤਾਂ ਬਲਾਂ ਚਾ ਚੜਿਆ ਸੀਗਾ ਨਾ, ਮੈਂ ਕਿਹਾ ਨਾ ਤਾਂ ਗੱਡਾ ਦਾਜ ਦਾ ਲਿਆਈ, ਨਾਲੇ ਵਧਗਾ ਹੋ ਗਿਆ, ਬਹੂ ਆ ਗਈ ਸੁੱਖ ਨੂੰ। ਸੁੱਖ ਕਿਹੜਾ ਨਪੁੱਤੇ ਦਾ, ਮੇਰਾ ਸੁੱਖ ਲੈਂਦੀ ਆ ਤਾਂ ਮੌਜ ਬਣੀ ਆ ਬਹੂ ਨੂੰ ਤਾਂ, ਵੀ ਸਾਰਾ ਕੰਮ ਕਰ ਕਰ ਦਿੰਦੀ ਆ। ਕੰਮ ਤਾਂ ਤੋੜ ਤੋੜ ਖਾਂਦੇ ਨੇਗੇ। ਹੈਂ, ਕਿਹੜਾ ਕੰਮ ਨਾ ਕਰਾਂਗੇ, ਕਿਹੜੇ ਕੰਮ ਬਿਨਾਂ ਸਰਜੂ? ਰੋਟੀ ਨਾ ਪਕਾ ਕੇ ਖਵਾਵਾਂਗੇ ਕਿ ਹੁਣ ਤਾਂ ਨਪੁੱਤੇ ਦਾ ਕੰਜਰ ਸਦੇਹੀ ਚੱਕ ਲੂ ਥਾਲੀ। ਮੈਂ ਇਹਨੂੰ ਉਦੋਂ ਮੱਤ ਨਹੀਂ ਦਿੱਤੀ ਵੀ ਤੂੰ ਦਾਜ ਨਾ ਮੰਗ। ਉਦੋਂ ਤਾਂ ਭੱਜ ਕੇ ਕਹਿਤਾ, ਬੁੜੀਆਂ ਹੀ ਮੰਗਦੀਆਂ ਹੁੰਦੀਆਂ ਦਾਜ। ਲਿਆ ਦਾਜ ਵਾਲੀ ਲਿਸਟ ਬਣਾ ਕੇ ਫੜਾ ਦੇ। ਆਹ ਪਈ ਹੈ ਤੁਹਾਡੀ ਲਿਸਟ, ਚੱਕ ਕੇ ਬੁਰਕੀਆਂ ਵੱਢ ਲਓ ਤੇ ਭਰ ਲਓ ਢਿੱਡ ਆਪਦਾ ਹੁਣ ਤੁਸੀਂ। ਓਹੋ, ਨੀ ਸਿੱਧਰੀ ਕਰਦੀ ਆ, ਹੁਣ ਆ ਜੂਗੀ ਇੱਥੇ ਲੱਲੀਆਂ ਮਾਰਨ। ਸਾਰਾ ਦਿਨ ਜਵਾਕਾਂ ਵਾਂਗੂ ਖੇਡਦੀ ਫਿਰਦੀ ਹੈਗੀ, ਅੱਕਦੀ ਥੱਕਦੀ ਨੀ ਗੀ। ਹੈਂ, ਸਦੇਹੀ ਰੋਟੀ ਮਗਰੋਂ ਫੇਰ ਐਂ ਕਹਿ ਦਿੰਦੀ ਹੈਗੀ, ਦੁੱਧ ਨੀ ਤੱਤਾ। ਰੋਟੀਆਂ ਪੱਕਣ ਸਾਰੀ ਫਿਰ ਦੁੱਧ ਨੂੰ ਕੌਲਾ ਚੱਕ ਲੂਗੀ ਐਡਾ। ਹੋ ਗਿਆ ਦੁੱਧ ਤੱਤਾ? ਕਰਨ ਦੇਣੇ ਮੰਮੀ ਦੁੱਧ ਪਾਈ, ਦੁੱਧ ਦੀ ਭੁੱਖ ਲੱਗੀ ਐ। ਭੁੱਖ ਤਾਂ ਅੱਡੋ ਅੱਡੀ ਚੂ- ਚੀਜ਼ਾਂ ਦੀ ਲੱਗਦੀ ਐ। ਲੈ ਅੱਗੇ ਬੋਲਦੀ ਐ, ਭੱਜ ਕੇ ਜਾ ਦੁਕਾਨ ਤੇ ਮੈਨੂੰ ਕੁਰਕੁਰੇ ਲਿਆ ਕੇ ਦੇ। ਮੈਂ ਆਖਿਆ ਕੀ ਹੋ ਗਿਆ? ਮੈਨੂੰ ਤਾਂ ਕੁਰਕਰਿਆਂ ਦੀ ਭੁੱਖ ਲੱਗੀ ਪਈ ਐ। ਬੂ ਮੈਂ ਮਰ ਜਾ, ਤਾਂ ਹੀ ਤਾਂ ਦਾਜ ਸਿਰੋਂ ਪਰ ਦਿੱਤਾ ਉਹਨਾਂ ਨੇ। ਵੀ ਕੰਮ ਜੋਕਰੀ ਤਾਂ ਹੈ ਨਹੀਂ ਸਾਡੀ ਕੁੜੀ, ਤਾਂ ਖਾਣ ਜੋਕਰੀ ਐ। ਇਸ ਹਿਸਾਬ ਤਾਂ ਸਾਲ ਭਰ ਚ ਇੱਕ ਘਰ ਖਾ ਜੂਗੀ ਪੂਰੇ ਦਾ ਪੂਰਾ। ਇਹ ਕੰਧਾਂ ਤੋਂ ਦੰਦੀਆਂ ਵੱਢਣ ਤੱਕ ਜਾਂਦੀ ਹੈਗੀ। ਲਿਆਓ ਬਹੂ। ਸਾਰਾ ਦਿਨ ਪਤਾ ਨਹੀਂ ਬਹੂ ਵਿਆਹ ਕੇ ਲਿਆਂਦੀ ਹੈ ਕਿ ਤੀਆਂ ਵਿਆਹ ਕੇ ਲਿਆਂਦੀਆਂ ਨੇ, ਸਾਰਾ ਦਿਨ ਤੀਆਂ ਲਾਈ ਰੱਖਦੀ ਹੈਗੀ। ਹਜੇ ਤਾਂ ਹੁਣ ਭੱਜੀ ਜਾਊਗੀ ਚੌਂਤਰੇ ਕੰਨੀ ਨੂੰ। ਕਰਨ ਦੇ ਨੇ ਪਾਈ ਕਿਉਂ ਦੁੱਧ, ਦੋ ਕਿਲੋ ਦੁੱਧ ਨੂੰ ਰਾੜਾ ਲਾ ਕੇ ਉੱਠਦੀ ਹੈ। ਪਤਾ ਨਹੀਂ ਬਹੂ ਵਿਆਹ ਕੇ ਲਿਆਂਦੀ ਹੈ ਚੰਡੇਲ ਆ ਜਿਹੜੀ ਇੰਨਾ ਖਾਂਦੀ ਹੈ, ਨਾ ਖਾਂਦੀ ਦੇਖਦੀ ਹੈ, ਨਾ ਹਾਗਣ ਗਈ ਘੰਟਾ ਉੱਠਦੀ ਹੈ। ਹੱਦ ਹੋਈ ਖੜੀ ਹੈ ਜਮਾ। ਨਹੀਂ ਐਂ ਲੱਗਦਾ ਹੈ, ਪਤਾ ਨਹੀਂ ਐ ਲੱਗਦਾ ਬਹੂ ਵਿਆਹ ਕੇ ਲਿਆਂਦੀ ਹੈ ਕਿ ਮੇਰੀ ਸੱਸ ਵਿਆਹ ਕੇ ਲਿਆਂਦੀ ਹੈ। ਹਜੇ ਤਾਂ ਮੈਨੂੰ ਮੱਤ ਦਿੰਦੀ ਹੈਗੀ, ਖਾਣਾ ਆਉਂਦਾ, ਮੱਤਾਂ ਦੇਣੀਆਂ ਆਉਂਦੀਆਂ ਨੇ। ਨਹੀਂ ਮੈਂ ਤਾਂ ਐ ਸੋਚਦੀ ਆ ਇਹ ਸੱਚੀ ਸਿੱਧਰੀ ਹੈ ਕਿ ਨਾਟਕ ਕਰਦੀ ਸਿੱਧਰੇ ਹੋਣ ਦਾ। ਕੁੜੇ ਪਤਾ ਇਹਨੂੰ ਸਾਰਾ, ਮੈਨੂੰ ਬਣਾ ਸਮਾਰ ਕੇ ਬੋਲਦੀ ਹੈ ਜਾ ਕਰਨ ਦੇ ਨੇ ਮੀਂਹ ਚੜਿਆ ਆਉਂਦਾ, ਨੀਰਾ ਪਾ ਕੇ ਪਸ਼ੂ ਬੰਨਿਆ। ਮੈਂ ਮਰ ਜਾ ਕੁੜੇ, ਐ ਹੁਕਮ ਲਾਉਂਦੀ ਹੈ ਮੇਰੇ ਤੇ ਤਾਂ ਜਿਵੇਂ ਮੇਰੀ ਦਾਦ ਸੱਸ ਹੁੰਦੀ ਹੈ।
ਮੰਮੀ ਕਿਉਂ ਬੋਲੀ ਜਾਂਦੀ ਆ? ਮੈਨੂੰ ਸੁਣੀ ਜਾਂਦਾ ਗਾ, ਨੀਰਾ ਪਾਲਾ ਛੇਤੀ ਕਰ, ਮੀਂਹ ਆਉਣ ਵਾਲਾ ਹੋਇਆ ਪਿਆ।
ਨਹੀਂ ਤੂੰ ਐਂ ਕਰਿਆ ਕਰ, ਤੂੰ ਨਾ ਮੈਨੂੰ ਮੰਮੀ ਕਿਹਾ ਕਰ, ਮੈਂ ਤੈਨੂੰ ਕਹਿ ਦਿਆ ਕਰਦੀ ਆ। ਉਹ ਵੀ ਮੈਂ ਤੈਨੂੰ ਦਾਦੀ ਕਹਿ ਦਿਆ ਕਰੂੰ, ਵੱਡੀ ਅੰਬੋ।
ਚੰਗਾ ਕਹਿ ਦਿਆ ਕਰ। ਮੰਮੀ ਆ ਕਿੰਨੀ ਪਿਆਰੀ ਹੈਗੀ ਜਿਹੜੀ ਆਪਣੀ ਹੁਣੀ ਹੁਣੀ ਨਵੀਂ ਬੱਚੀ ਹੋਈ ਹੈ ਹਨਾ?
ਹੋਰ ਇਹ ਤਾਂ ਪਿਆਰੀ ਐ।
ਮੈਂ ਤਾਂ ਅੱਜ ਦੇਖੀ ਇਹ, ਮੈਂ ਤਾਂ ਕਦੇ ਆਈ ਨਹੀਂ ਸੀ ਪਸ਼ੂਆਂ ਵੰਨੀ, ਕਿੰਨੀ ਪਿਆਰੀ ਹੈ ਤਾਂ।
ਹਾਂ ਕਾਹਨੂੰ ਆਉਣਾ ਪਸ਼ੂਆਂ ਕੰਨੀ, ਪਸ਼ੂਆਂ ਕੰਨੀ ਆਇਆ ਤਾਂ ਮਾੜਾ ਹੁੰਦਾ ਵੀਰ।
ਇਹ ਤਾਂ ਜਮਾ ਛੋਟੀ ਜੀ ਆ, ਨਾਲੇ ਮੀਂਹ ਆਉਣ ਵਾਲਾ ਹੋ ਰਿਹਾ, ਇਹਨੂੰ ਵਿਚਾਰੀ ਨੂੰ ਅੰਦਰ ਬੰਨ ਦੇ, ਤੈਨੂੰ ਪਤਾ ਨਹੀਂ ਲੱਗਦਾ ਜੇ ਇਹ ਭਿੱਜ ਗਈ ਫੇਰ? ਇਹ ਤਾਂ ਬਹੁਤ ਛੋਟੀ ਆ ਹਜੇ।
ਨਹੀਂ ਇਹਦਾ ਤਾਂ ਕੋਈ ਨਹੀਂ।
ਕੋਈ ਨਹੀਂ ਕੋਈ ਨਹੀਂ, ਕੀ ਤੁਹਾਨੂੰ ਭੁੱਖ ਲੱਗੀ ਆ? ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਮੈਂ ਮੰਮੀ ਜੀ ਨੂੰ ਹੁਣੀ ਕੁੱਟ ਕੇ ਕਹਿਣੀ ਹੈਗੀ, ਹੁਣ ਤਾਂ ਮੈਂ ਕੁੱਟ ਕੇ ਕਹਿਣੀ ਹੈ ਵੀ ਤੁਹਾਨੂੰ ਨੀਰਾ ਪਾਵੇ। ਹੁਣ ਤਾਂ ਮੈਂ ਦੋ ਮਾਰੇ ਉੱਤੇ ਮਾਰ ਕੇ ਉਹਦੇ ਦੋ ਥਾਪੜੇ ਮੈਂ ਢਾਹ ਲੂੰਗੀ ਉਹਨੂੰ, ਤਾਂ ਮੈਂ ਕਹਿਣੀ ਤੁਹਾਨੂੰ ਨੀਰਾ ਪਾਉਗੀ। ਚੰਗਾ ਤੁਹਾਨੂੰ ਭੁੱਖ ਲੱਗੀ ਹੈ ਨਾ, ਹੁਣੀ ਜਾਂਦੀ ਆ ਮੈਂ ਉਹਨੂੰ ਕੁੱਟਣ, ਠੀਕ ਆ? ਤੁਸੀਂ ਇੱਥੇ ਬੈਠੀਆਂ ਰਹੋ ਚੁੱਪ ਕਰਕੇ। ਮੰਮੀ ਮੰਮੀ ਘੰਟਾ ਹੋ ਗਿਆ ਨੀਰਾ ਪਾਉਂਦੀ ਨੂੰ, ਉਹ ਤਾਂ ਭੁੱਖੀਆਂ ਮਰੀ ਜਾਂਦੀਆਂ, ਛੇਤੀ ਦੇ ਨੀਰਾ ਪਾ ਦੇ।
ਨਹੀਂ ਹਾਂ ਕੀ ਹੈ? ਨਹੀਂ ਮੈਨੂੰ ਤਾਂ ਘੰਟਾ ਹੋ ਗਿਆ, ਤੂੰ ਤਾਂ ਕਾਹਲੀ ਆਈ ਆ, ਤੂੰ ਪਾ ਲਾ।
ਮੈਨੂੰ ਤਾਂ ਪਾਉਣਾ ਨਹੀਂ ਆਉਂਦਾ।
ਪਾ ਜਾ, ਮੈਂ ਤੈਨੂੰ ਦੱਸਾਂ, ਤੂੜੀ ਐਂ ਕਰਕੇ ਪਾ ਲਿਆ ਕਰ, ਹੱਥ ਐਂ ਕਰਕੇ ਮਾਰ ਦਿਆ ਕਰ, ਐਂ ਕਰਕੇ ਚੱਕ ਕੇ ਬੱਠਲਾਂ 'ਚ ਪਾ ਕੇ ਉਹਨਾਂ ਦੇ ਮੂਹਰੇ ਧਰਿਆ ਕਰ ਕੁੱਡਰੇ।
ਮੈਨੂੰ ਤਾਂ ਉਹ ਵੀ ਨਹੀਂ ਕਰਨਾ ਆਉਂਦਾ, ਤੇਰੀ ਤੂੜੀ ਕੀ ਹੁੰਦੀ ਮੈਨੂੰ ਤਾਂ ਉਹ ਵੀ ਨਹੀਂ ਪਤਾਗਾ।
ਨਹੀਂ ਮੀਂਹ ਚੜਿਆ ਹੁੰਦਾ, ਆਪਾਂ ਗੁਲਗੁਲੇ ਪਕਾਵਾਂਗੇ।
ਹਾਂ ਗੁਲਗੁਲੇ ਤਾਂ ਬਾਹਲੇ ਸਵਾਦ ਹੁੰਦੇ। ਮੰਮੀ ਛੇਤੀ ਛੇਤੀ ਆ ਜਾ ਫਿਰ, ਨੀਰਾ ਪਾ ਕੇ ਗੁਲਗੁਲੇ ਪਕਾ ਦੇ, ਮੀਂਹ ਤਾਂ ਚੜ੍ਹਿਆ ਹੀ ਆਉਂਦਾਗਾ।
ਹਾਂ ਆਹ ਤਾਂ ਤੈਨੂੰ ਪਤਾ ਲੱਗ ਗਿਆ ਵੀ ਗੁਲਗੁਲੇ ਸਵਾਦ ਹੁੰਦੇ ਹੈਗੇ, ਗੁਲਗੁਲੇ ਖਾਣ ਵਾਲੇ ਨਹੀਂ ਹੁੰਦੇ ਕਿ ਨਾਲੇ।
ਹੋਰ ਕਿਹੜੇ ਹੁੰਦੇ ਆ?
ਹਾਂ ਗੁਲਗੁਲੇ ਖਾ।
ਖਾਣ ਵਾਲੇ ਤਾਂ ਹੁੰਦੇ ਆ, ਉਹੀ ਮਾਰੀ ਜਾਂਦੀ ਮੈਨੂੰ ਗੱਪ ਐਡੇ ਐਡੇ।
ਹਾਏ ਵੇ ਰੱਬਾ, ਫੁੱਟੀ ਮੇਰੀ ਕਿਸਮਤ, ਦੇਖ ਲੋ ਲੈ, ਪਤਾ ਨਹੀਂ ਸਿੱਧੇ ਹੋਣ ਦੇ ਨਾਟਕ ਕਰਦੀ ਕਿ ਇਹ ਕੀ ਕਰਦੀ ਹੈਗੀ।
ਛੇਤੀ ਛੇਤੀ ਪਾ ਦੇ ਨੀਰਾ, ਬਾਹਲੇ ਘੰਟੇ ਲਾਉਣੀ ਤੂੰ ਤਾਂ। ਮੈਂ ਰੋਟੀ ਵੀ ਖਾਣੀ ਆ, ਤੈਨੂੰ ਮੈਂ ਆਖਿਆ ਸੀ ਮੈਂ ਰੋਟੀ ਖਾਣੀ, ਭੁੱਖ ਲੱਗੀ ਪਈ ਆ, ਹਜੇ ਤੂੰ ਕੋਈ ਰੋਟੀ ਨਹੀਂ ਪਕਾਈ, ਹਜੇ ਤੂੰ ਨੀਰੇ ਪਾਉਣ ਲੱਗੀ ਪਹਿਲਾਂ।
ਨਹੀਂ ਰੋਟੀ ਨਾ ਤੇਰੀ ਨਾ ਕੱਲਾ ਭਰ ਜਾਂਦਾ ਗਾ, ਆ ਸਾਰਾ ਤਾਂ ਮੇਰਾ ਦਿਮਾਗ ਵੀ ਵਿੱਚ ਖਾ ਗਈ ਤੂੰ।
ਮੈਂ ਤਾਂ ਰੋਟੀ ਨਹੀਂ ਭਰ ਜੂਗਾ, ਤੂੰ ਮੈਨੂੰ ਪੂਰੀਆਂ ਅਠਾਰਾਂ ਰੋਟੀਆਂ ਪਕਾ ਕੇ ਛੇਤੀ ਛੇਤੀ ਫੜਾ ਦੇ, ਮੈਨੂੰ ਭੁੱਖ ਲੱਗੀ ਆ।
ਉਹ ਮੈਂ ਮਰ ਜਾ, ਨਹੀਂ ਮੈਂ ਕਿੱਧਰ ਜਾਵਾਂ, ਬੂ ਸਿੱਧਰੀ ਤਾਂ ਅਠਾਰਾਂ ਰੋਟੀਆਂ ਕੁੜੇ, ਹਾਏ ਹਾਏ।
ਅਠਾਰਾਂ ਕਿੰਨੀਆਂ ਕੁ? ਅਠਾਰਾਂ ਥੋੜੀਆਂ ਹੀ ਤਾਂ ਹੁੰਦੀਆਂ ਨੇ ਅਠਾਰਾਂ।
ਨਹੀਂ ਥੋੜੀਆਂ ਹੀ ਆ ਅਠਾਰਾਂ ਤਾਂ।
ਹਾਂ
ਹਾਂ ਅਠਾਰਾਂ ਦਾ ਤਾਂ ਮੁੱਲ ਹੀ ਕੁਛ ਨਹੀਂ, ਜੇ ਪਕਾਵੇਂ ਤਾਂ ਸੋਚੇ ਵੀ ਕੀ ਮੁੱਲ ਹੁੰਦਾ ਅਠਾਰਾਂ ਰੋਟੀਆਂ ਦਾ।
ਮੈਨੂੰ ਤਾਂ ਪਕਾਉਣੀਆਂ ਨਹੀਂ ਆਉਂਦੀਆਂ, ਮੈਨੂੰ ਖਾਲੀ ਖਾਣੀਆਂ ਆਉਂਦੀਆਂ, ਤੂੰ ਮੈਨੂੰ ਪਕਾ ਕੇ ਦੇ ਦੇ।
ਜਾਂ ਉਹ ਅਠਾਰਾਂ ਰੋਟੀਆਂ ਇਹਦੀ ਖਾਣ ਲੱਗੀ ਦੀ ਮੋਕ ਨਹੀਂ ਨਿਕਲਦੀ, ਮੇਰੀ ਤਾਂ ਪਕਾਉਣ ਲੱਗੀ ਦੀ ਨਿਕਲ ਜਾਂਦੀ। ਹਾਏ ਵੇ ਰੱਬਾ, ਕਿੱਧਰ ਜਾਵਾਂ।
ਚੱਲ ਆ ਫਿਰਦੀ ਹੈ ਸਿੱਧਰੀ ਬੱਕਰੀਆਂ ਨਾਲ।
ਹੈਲੋ ਹੈਲੋ, ਆਜਾ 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 ਆਜਾ, ਭੱਜ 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 ਭੱਜ। ਓਏ ਵੈਰੀ ਗੁੱਡ, ਤੂੰ ਸਾਰਾ ਕੁਝ ਆਉਣ ਲੱਗ ਗਿਆ, ਤੂੰ ਤਾਂ ਬਹੁਤ ਸਿਆਣੀ ਹੈਗੀ। ਆਜਾ ਆਜਾ ਆਜਾ, ਮੇਰੇ ਕੋਲ ਆਜਾ, ਭੱਜ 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 ਭੱਜ, ਆਜਾ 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 ਆਜਾ। ਓਏ ਹੌਲੀ ਹੌਲੀ, ਤੂੰ ਡਿੱਗ ਜਾਏਂਗੀ। ਆਜਾ ਆਜਾ ਆਜਾ। ਓਏ ਉਹ ਕਿੱਡੀਆਂ ਛਾਲਾਂ ਮਾਰਦੀ ਐ ਸ਼ੈਤਾਨੋ।
ਉਹ ਮੈਂ ਮਰ ਜਾ, ਉਹ ਫਿਰਦੀ ਹੈ ਸਿੱਧਰੀ ਬੱਕਰੀਆਂ ਨਾਲ ਖੇਡਦੀ। ਆਏ ਨੀ ਵੀ ਕੰਮ ਕਰਾ ਦਿਆਂ, ਮੀਂਹ ਚੜਿਆ ਆਉਂਦਾ ਹੈਗਾ। ਦੱਸ ਮੈਂ ਕੀ ਕਰਾਂ, ਕਿਹੜੇ ਖੂਹ 'ਚ ਡਿੱਗਾ? ਉਧਰੋਂ ਆਪ ਤਾਂ ਖੇਤਾਂ ਨੂੰ ਨਿਕਲ ਜਾਂਦੇ ਨੇ ਤੇ ਆ ਸਿੱਧਰੀ ਨੂੰ ਮੇਰੇ ਪੱਲੇ ਪਾ ਜਾਂਦੇ ਨੇ ਵੀ ਤੂੰ ਇਹਨੂੰ ਸਾਂਭੀ ਚੱਲ। ਹਾਏ ਤਾਂ ਮੈਨੂੰ ਮੱਤਾਂ ਦੇਣ ਨੂੰ ਤਾਂ ਮੇਰੀ ਦਾਦੀ ਬਣੀ ਰਹਿੰਦੀ ਹੈਗੀ। ਨਹੀਂ ਕੀ ਕਰਾਂ ਮੈਂ ਇਹਦਾ ਸਿੱਧਰੀ ਦਾ? ਦੇਖ ਕਿਵੇਂ ਭੱਜੀ ਫਿਰਦੀ ਹੈ ਸਿੱਧਰੀ, ਕਿਵੇਂ ਭੱਜੀ ਫਿਰਦੀ ਹੈ, ਲੈ ਦੇਖ ਲੈ।
ਹਾਏ, ਮੈਨੂੰ ਤਾਂ ਬੱਕਰੀਆਂ ਨਾਲ ਖੇਡ ਕੇ ਮਜ਼ਾ ਹੀ ਆ ਗਿਆ ਅੱਜ। ਆ ਮੰਮੀ ਨੇ ਨਾ ਬਾਹਲੇ ਘੰਟੇ ਲਾਤੇ। ਮੈਂ ਕਦੋਂ ਦਾ ਕਿਹਾ ਗਾ ਮੰਮੀ ਮੈਨੂੰ ਰੋਟੀ ਪਕਾ ਕੇ ਦੇ ਦਿਓ, ਹਜੇ ਤੱਕ ਮੰਮੀ ਨੇ ਰੋਟੀ ਨਹੀਂ ਪਕਾ ਕੇ ਦਿੱਤੀ ਗੀ। ਮੈਂ ਦੁਬਾਰੇ ਪੁੱਛ ਕੇ ਆਉਂਦੀ ਹਾਂ, ਮੰਮੀ ਕਦੋਂ ਕੁ ਰੋਟੀ ਪਕਾਏਂਗੀ, ਮੈਨੂੰ ਤਾਂ ਭੁੱਖ ਲੱਗੀ ਪਈ ਹੈਗੀ। ਲੈ ਮੰਮੀ ਮੈਨੂੰ ਸਾਰਾ ਦਿਨ ਉਹੀ ਕਹਿੰਦੀ ਰਹਿੰਦੀ ਹੈ, ਸਿੱਧਰੀ ਸਿੱਧਰੀ, ਕਮਲੀ ਕਮਲੀ। ਮੈਂ ਕਿੱਥੋਂ ਸਿੱਧਰੀ ਹੈਗੀ, ਨਾਲੇ ਮੈਂ ਕਿੱਥੋਂ ਕਮਲੀ ਹਾਂ? ਮੈਂ ਤਾਂ ਸਿਆਣੀ ਹੈਗੀ। ਜਿਹੜਾ ਮੰਮੀ ਨੂੰ ਯਾਦ ਕਰਾਉਣੀ ਆ, ਮੰਮੀ ਤੁਹਾਡਾ ਆਹ ਕੰਮ ਰਹਿੰਦਾ ਵਾ, ਤੁਹਾਡਾ ਉਹ ਕੰਮ ਰਹਿੰਦਾ ਗਾ। ਮੈਂ ਹੁਣੀ ਜਾ ਕੇ ਆਉਣੀ ਮੰਮੀ ਕੋਲ, ਮੰਮੀ ਹਜੇ ਤੂੰ ਰੋਟੀ ਨਹੀਂ ਪਕਾਈ, ਬਾਰਾਂ ਘੰਟੇ ਲਾਉਂਦੀ ਆ ਮੰਮੀ, ਕਦੋਂ ਦੀ ਵੜੀ ਆ ਪਸ਼ੂਆਂ 'ਚ। ਲੈ ਮੈਂ ਤਾਂ ਉਹਨਾਂ 'ਚ ਇੱਕ ਪੀਕੋ ਹੀ ਬਗਲ ਲੈਣੀ ਆ, ਮੈਂ ਤਾਂ ਪੀਕੋ ਨਾਲ ਹੀ ਖੇਡ ਲੂੰਗੀ। ਮੰਮੀ ਤਾਂ ਆਉਂਦੀ ਨਹੀਂ ਹੈਗੀ, ਐਂ ਤਾਂ ਮੈਨੂੰ ਭੁੱਖ ਲੱਗੀ ਆ। ਫਿਰ ਹੋਰ ਮੈਂ ਕੀ ਕਰਾਂ? ਮੈਂ ਗੁਆਂਢੀਆਂ ਦੀ ਕੁੜੀ ਨੂੰ ਸੱਦ ਲੈਂਦੀ ਹਾਂ ਵੀ ਤੂੰ ਵੀ ਮੇਰੇ ਨਾਲ। ਪਰ ਨਹੀਂ, ਇਹ ਤਾਂ ਬੇਕਾਰ ਦੀ ਕੁੜੀ ਮੇਰੇ ਨਾਲ ਖੇਡਣੀ ਨਹੀਂ ਆਉਂਦੀ। ਮੈਂ ਤਾਂ ਇਕੱਲੀ ਖੇਡ ਲੂੰਗੀ, ਮੈਂ ਤਾਂ ਪੀਕੋ ਬਗਲਦੀ ਹਾਂ। ਹਾਂ, ਪਰ ਪੀਕੋ ਕਿਵੇਂ ਬਗਲਦੇ ਹੁੰਦੇ? ਮੈਨੂੰ ਤਾਂ ਬਗਲਣੀ ਨਹੀਂ ਆਉਂਦੀ। ਮੈਨੂੰ ਤਾਂ ਗੁਆਂਢੀਆਂ ਦੀ ਕੁੜੀ ਨੇ ਬਗਲ ਕੇ ਦਿੱਤੀ ਸੀ ਉਹਦੇ। ਬਸ ਮੈਂ ਨਹੀਂ ਖੇਡਦੀ। ਮੈਂ ਤਾਂ ਮੰਮੀ ਨੂੰ ਕਹਿ ਕੇ, ਮੰਮੀ ਰੋਟੀ ਪਕਾ ਦੇ। ਮੰਮੀ
ਹਾਂ, ਮੈਂ ਕੀ ਕਹਿਣੀ ਐ?
ਮੰਮੀ, ਰੋਟੀ ਪਕਾ ਦੇ, ਮੈਨੂੰ ਭੁੱਖ ਲੱਗੀ ਆ।
ਹੋਰ ਮੰਮੀ ਕੁਰਸੀ ਤੇ ਬੈਠੀ ਆ।
ਮੰਮੀ, ਫਿਰ ਤੂੰ ਮੱਝਾਂ ਨਵਾ ਲਈ, ਬਾਅਦ ਚ ਨਵਾ ਲਈ ਮੱਝਾਂ।
ਹੋਰ ਆ ਤੈਨੂੰ ਪੱਕੇ ਨਾ ਤੇਰਾ ਖਾਣਾ ਪੂਰਾ ਕਰਾਂ। ਆ ਜਿਹੜਾ ਇਹਨਾਂ ਦਾ ਦੁੱਧ ਪੀਣੇ ਕਿੱਥੋਂ ਆਊਗਾ ਹੈ?
ਮੈਂ ਦੁੱਧ ਹੀ ਨਹੀਂ ਪੀਂਦੀ ਗੀ, ਤੁਸੀਂ ਮੈਨੂੰ ਰੋਟੀ ਪਕਾ ਕੇ ਦੇ ਦਿਓ।
ਦੁੱਧ ਪੀਂਦੀ ਤਾਂ ਨਹੀਂ ਤੂੰ, ਦੁੱਧ ਨਾਲ ਨਹਾਉਣੀ ਆ ਤੂੰ ਤਾਂ।
ਦੁੱਧ ਕਿੰਨਾ ਸਵਾਦ ਹੁੰਦਾ ਹੈ, ਹਾਰਲਿਕਸ ਪਾ ਕੇ ਪੀਣੀ ਹੁੰਦੀ ਆ ਮੈਂ ਤਾਂ।
ਹਾਂ ਹੈ ਰੜਕਣਾ ਤੂੰ ਲੱਸੀ ਦਾ ਪੀ ਜਾਣੀ, ਪਤੀਲਾ ਦੁੱਧ ਦਾ ਪੀ ਜਾਣੀ, ਹਜੇ ਆਦੀ ਕਿ ਮੈਂ ਤਾਂ ਪੀਂਦੀ ਕੁਛ ਨਹੀਂ।
ਮੰਮੀ, ਤੂੰ ਤਾਂ ਹਾਂ ਹੀ ਕਰੀ ਜਾਏਗੀ, ਮੈਂ ਤਾਂ ਫਿਰ ਆਪਦੀ ਰੋਟੀ ਆਰਡਰ ਕਰਦੀ ਹਾਂ, ਤੂੰ ਤਾਂ ਮੈਨੂੰ ਪਕਾ ਕੇ ਨਹੀਂ ਦਿੰਦੀ ਰੋਟੀ।
ਨਹੀਂ ਬਸ ਨਹੀਂ, ਟਿਕ ਜਾ ਟਿਕ ਜਾ, ਕਰਦੀ ਇਹ ਆਰਡਰ। ਹੋਰ ਆਰਡਰ ਵਾਲੇ ਇੱਥੇ ਆਉਣਗੇ, ਮੈਂ ਤਿੰਨ ਮਾਰੂ ਫੜ ਕੇ ਉਹਨਾਂ ਦੇ ਆਰਡਰ ਵਾਲਿਆਂ ਦੇ ਪਕਾਉਣਾ ਤੈਨੂੰ।
ਚੰਗਾ ਫਿਰ ਛੇਤੀ ਛੇਤੀ ਆ ਜਾ, ਬਾਹਲਾ ਚਿਰ ਨਾ ਲਾਈ।
ਆ ਹੁਣ ਤਾਂ ਬੈਠੂਗੀ ਸੀ।